ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਫੇਰ ਲਾਉਣ ਲੱਗੇ ਆਂ ਪਾਣੀ ਭਿੰਡੀਆਂ ਨੂੰ, ਟਿੰਡੋ ਨੂੰ, ਖੱਖੜੀਆਂ ਨੂੰ, ਕਰੇਲਿਆਂ ਨੂੰ, ਪੇਠੇ ਨੂੰ, ਸਬਜ਼ੀ ਨੂੰ ਪਾਣੀ ਲਾਉਣ ਲੱਗੇ ਆਂ। ਸਬਜ਼ੀ ਨੂੰ ਲਾਉਣ ਲੱਗੇ ਆਂ ਪਾਣੀ ਤੇ ਦਿਖਾਉਂਦੇ ਤੁਹਾਨੂੰ ਜਾ ਕੇ ਕਿੰਨਾ ਕੁ ਲੱਗ ਗਿਆ, ਕਿੰਨਾ ਕੁ ਨਹੀਂ। ਆਪਾਂ ਤਾਂ ਆਏ ਹੁਣ ਆਹ ਚੱਲੀ ਜਾਂਦਾ ਪਾਣੀ। ਆਹ ਗਵਾਰਾ ਬੀਜਿਆ ਸੀ, ਗਵਾਰਾ ਵੀ ਕਰਿਆ। ਚੱਲ ਤੁਹਾਨੂੰ ਆਹ ਕੱਦੂਆਂ ਦੀਆਂ ਵੱਲਾਂ, ਪਰ ਕੱਦੂ ਨਹੀਂ ਲੱਗਦੇ ਇਹਨਾਂ ਨੂੰ। ਆਹ ਦੇਖੋ ਜੀ, ਖਾਲ ਭਰ ਚੁੱਕਿਆ ਤੇ ਆਪਣਾ ਮਿੱਤਰ ਲਾ ਰਿਹਾ ਪਾਣੀ ਸਬਜ਼ੀ ਨੂੰ। ਟਿੰਡੋ, ਵੰਗੇ ਤਰਾਂ ਤੇ ਕੱਦੂਆਂ, ਪੇਠਾ, ਕਈ ਤਰ੍ਹਾਂ ਦੀ ਸਬਜ਼ੀ ਆ ਆਪਾਂ। ਤੇ ਆ ਗਈ ਭਿੰਡੀ। ਇਹ ਬੰਦਾ ਦਊ ਆਪਾਂ ਨੂੰ ਜਾਣਕਾਰੀ, ਕਿਹੜੀ ਵੱਲ ਕਿਹੜੀ ਆ, ਕਾਹਦੀ ਆ ਤੇ ਕਿਵੇਂ ਆ ਤੇ ਕਾਹਤੋਂ ਆ। ਹਾਂਜੀ। ਦੱਸੋ ਬਈ, ਆਹ ਕਾਹਦੀ ਵੱਲ ਆ? ਆਹ ਵੰਗੇ ਦੀ ਨਹੀਂ ਆ ਲੱਗੀ?
ਵੰਗਾ ਜੀ। ਆਹ ਵੰਗਾ ਲੱਗਿਆ ਪਿਆ।
ਆਹ ਲੱਗੇ ਹੋਏ ਆ ਦੋ ਵੰਗੇ। ਇੱਧਰ ਵੀ ਲੱਗੇ। ਵੰਗੇ ਚਾਲੂ ਹੋ ਗਏ, ਟਿੰਡੋ ਵੀ ਚਾਲੂ ਹੋ ਗਈ ਲੱਗਣੀ। ਤੇ ਖੱਖੜੀਆਂ ਤੇ ਕੱਦੂ ਨਹੀਂ ਲੱਗੇ।
ਲੱਗ ਗਈ ਹੈ। ਟਿੰਡੋ ਚਾਲੂ ਹੋ ਗਿਆ।
ਆਹ ਕਾਹਦੀ ਆ, ਟਿੰਡੋ?
ਹਾਂਜੀ, ਟਿੰਡੋ ਹੈ।
ਭਿੰਡੀ ਦੇ ਹਾਲਾਤ ਦਿਖਾਉਣੇ ਤੁਹਾਨੂੰ, ਗਰਮੀ ਦੇ ਕਾਰਨ ਭਿੰਡੀ ਮੂੰਹ ਲਮਕਾਈ ਬੈਠੀ, ਮੂੰਹ ਲਮਕਾਈ ਬੈਠੀ ਆ। ਹਜੇ ਪਾਣੀ ਇੰਨਾ ਕੁ ਲੱਗਿਆ, ਕਿਆਰਾ ਲੱਗੂਗਾ ਟਾਈਮ ਇਹਨੂੰ। 1 ਵਿੱਘਾ ਵਾੜ ਦੂਰੀ ਕਿਆਰੇ ਦੀ।